ਜੰਮੂ ਕਸ਼ਮੀਰ ਦਾ ਪੰਜਾਬ ਨੂੰ ਪਾਣੀ ਦੇਣ ਤੋਂ ਇਨਕਾਰ, ਮੁੱਖ ਮੰਤਰੀ ਉਮਰ ਅਬਦੁੱਲਾ ਬੋਲੇ, ਪੰਜਾਬ ਨੂੰ ਕਿਉਂ ਭੇਜੀਏ ਪਾਣੀ, ਪਹਿਲਾਂ ਖੁਦ ਵਰਤਾਂਗੇ ਫਿਰ ਹੋਰਾਂ ਬਾਰੇ ਸੋਚਾਂਗੇ। ਪੰਜਾਬ ਦੀਆਂ ਸਿਆਸੀ ਧਿਰਾਂ ਨੇ ਉਮਰ ਅਬਦੁੱਲਾ ਦੇ ਬਿਆਨ ਦੀ ਕੀਤੀ ਨਿਖੇਧੀ। ਮੁੱਖ ਮੰਤਰੀ ਮਾਨ ਦੀ ਪਾਣੀ ਦੇ ਮਸਲੇ ਤੇ ਮੰਤਰੀਆਂ ਤੇ ਉੱਚ ਅਧਿਕਾਰੀਆਂ ਨਾਲ meeting, integrated state water plan ਤਿਆਰ ਕਰਨ ਨੂੰ ਲੈ ਕੇ ਹੋਈ ਚਰਚਾ, ਬਲਾਕ ਪੱਧਰ ਤੇ ਪਾਣੀ ਦੀ ਸਾਂਭ ਸੰਭਾਲ ਲਈ ਬਣੇਗੀ ਯੋਜਨਾ। ਕੇਂਦਰ ਸਰਕਾਰ ਨੇ ਪੰਜਾਬ ਨੂੰ ਦਿੱਤੀ ਵਿੱਤੀ ਰਾਹਤ, ਚਾਰ ਹਜ਼ਾਰ ਕਰੋੜ ਦਾ ਕਰਜ਼ਾ ਲੈਣ ਦੀ ਮਿਲੀ ਖੁੱਲ੍ਹ। ਚਾਲੂ ਵਿੱਤੀ ਸਾਲ 'ਚ ਪੰਜਾਬ ਸਰਕਾਰ ਚੱਕ ਸਕੇਗੀ ਤਿੰਨ ਹਜ਼ਾਰ ਅੱਸੀ ਕਰੋੜ ਦਾ ਕਰਜ਼ਾ। News ਅਠਾਰਾਂ ਦੇ ਪੋਡਕਾਸਟ 'ਚ ਸਾਬਕਾ ਕ੍ਰਿਕਟਰ ਤੇ ਰਾਜ ਸਭਾ ਐਮਪੀ ਹਰਭਜਨ ਸਿੰਘ ਬੋਲੇ ਨੇ ਦੱਸਿਆ ਦੋ ਹਜ਼ਾਰ ਸਤਾਈ ਦਾ ਪਲਾਨ। ਵਿਧਾਨ ਸਭਾ ਚੋਣ ਲੜਨ ਬਾਰੇ ਹਰਭਜਨ ਨੇ ਖੋਲੇ ਰਾਜ, ਪੂਰਾ ਇੰਟਰਵਿਊ ਅੱਜ ਰਾਤ ਅੱਠ ਵਜੇ। ਯੁੱਧ ਨਸ਼ਾ ਵਿਰੁੱਧ ਤਹਿਤ ਪੰਜਾਬ ਪੁਲਿਸ ਨੇ ਚਲਾਇਆ ਆਪਰੇਸ਼ਨ ਕਾਸੋ, ਸਪੈਸ਼ਲ ਨਾਕੇ ਲਾ ਕੇ ਕੀਤੀ ਚੈਕਿੰਗ, ਬਾਹਰੀ ਸੂਬਿਆਂ ਨੂੰ ਆਉਣ ਵਾਲੇ ਵਾਹਨਾਂ ਦੀ ਬਰੀਕੀ ਨਾਲ ਕੀਤੀ ਜਾਂਚ। ਫਰੀਦਾਬਾਦ 'ਚ ਕਾਂਗਰਸੀ ਵਰਕਰਾਂ ਨੇ ਕੀਤਾ ਜ਼ੋਰਦਾਰ ਵਿਰੋਧ ਪ੍ਰਦਰਸ਼ਨ, ਸੰਗਠਨ ਨਿਰਮਾਣ ਮੀਟਿੰਗ 'ਚ ਵਰਕਰਾਂ ਨੇ ਜਤਾਈ ਨਾਰਾਜ਼ਗੀ, ਲੋਕ ਸਭਾ ਐਮਪੀ ਮਨਿਕਮ ਟੈਗੋਰ ਖਿਲਾਫ ਕੀਤੀ ਨਾਅਰੇਬਾਜ਼ੀ। ਹਰਿਆਣਾ ਦੇ ਮੁੱਖ ਸਕੱਤਰ ਅਨੁਰਾਗ ਰਸਤੋਗੀ ਨੂੰ ਮਿਲੀ ਇੱਕ ਸਾਲ ਦੀ ਐਕਸਟੈਂਸ਼ਨ, ਇਸੇ ਮਹੀਨੇ ਤੀਹ ਜੂਨ ਨੂੰ ਹੋਣਾ ਸੀ ਸੇਵਾ ਮੁਕਤ। ਹਰਿਆਣਾ ਸਰਕਾਰ ਨੇ ਕੇਂਦਰ ਨੂੰ ਕੀਤੀ ਸੀ ਐਕਸਟੈਂਸ਼ਨ ਦੀ ਸਿਫਾਰਿਸ਼। ਰਾਜਸਥਾਨ ਦੇ ਜੈਪੁਰ 'ਚ ਭਾਰੀ ਮੀਂਹ, ਸੜਕ ਕਿਨਾਰੇ ਖੜੀਆਂ ਕਾਰਾਂ ਜ਼ਮੀਨ ਹੇਠਾਂ ਧਸੀਆਂ। ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ 'ਚ ਅਲਰਟ ਕੀਤਾ ਜਾਰੀ। ਸਤਿ ਸ਼੍ਰੀ ਅਕਾਲ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਇੱਕ ਬਿਆਨ ਤੋਂ। ਉਮਰ ਅਬਦੁੱਲਾ ਨੇ ਪੰਜਾਬ ਨੂੰ ਪਾਣੀ ਦੇਣ ਨੂੰ ਲੈ ਕੇ ਇੱਕ ਬਿਆਨ ਦਿੱਤਾ ਔਰ ਬਿਆਨ ਵੀ ਉਸ ਫੈਸਲੇ ਨੂੰ ਲੈ ਕੇ ਸੀ ਜਿਸ ਫੈਸਲੇ ਤੇ ਹਲੇ ਸੰਭਾਵਨਾਵਾਂ ਤਲਾਸ਼ੀਆਂ ਜਾ ਰਹੀਆਂ ਨੇ ਕਿ ਕਦੋਂ ਜਿਹੜਾ ਹੈ ਸਿੰਧੂ ਜਲ ਸਮਝੌਤੇ ਵਾਲਾ ਪਾਣੀ ਜਿਹੜਾ ਰੱਦ ਕਰਨ ਤੋਂ ਬਾਅਦ ਭਾਰਤ ਦੇ ਕੋਲ ਰਹਿ ਜਾਏਗਾ, ਉਸ ਨੂੰ ਸਟੇਟਾਂ ਨੂੰ ਐਲੋਕੇਟ ਕੀਤਾ ਜਾਣਾ ਹੈ। ਪਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਅਜਿਹਾ ਬਿਆਨ ਦੇ ਦਿੱਤਾ ਕਿ ਪੰਜਾਬ ਦੀ ਸਿਆਸਤ ਗਰਮਾ ਗਈ। ਸਾਰੀਆਂ ਪਾਰਟੀਆਂ ਨੇ ਇੱਕ ਸੁਰ 'ਚ ਉਮਰ ਅਬਦੁੱਲਾ ਦੇ ਇਸ ਬਿਆਨ ਦਾ ਸਖਤ ਵਿਰੋਧ ਕੀਤਾ। ਪੰਜਾਬ, ਹਰਿਆਣਾ ਤੇ ਹਿਮਾਚਲ ਵਿਚਾਲੇ ਪਾਣੀਆਂ ਦਾ ਵਿਵਾਦ ਹਾਲੇ ਸ਼ਾਂਤ ਨਹੀਂ ਹੋਇਆ ਕਿ ਹੁਣ ਜੰਮੂ ਕਸ਼ਮੀਰ ਨੇ ਇਸ 'ਚ ਐਂਟਰੀ ਕਰ ਲਈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਸਾਫ਼ ਕਿਹਾ ਕਿ ਪਹਿਲਾਂ ਜੰਮੂ ਕਸ਼ਮੀਰ ਆਪਣੇ ਹਿੱਤ ਦੇਖੇਗਾ ਤੇ ਫਿਰ ਉਸ ਤੋਂ ਬਾਅਦ ਦੂਜੇ ਸੂਬਿਆਂ ਬਾਰੇ ਸੋਚਿਆ ਜਾਏਗਾ, ਉਹ ਪੰਜਾਬ ਨੂੰ ਪਾਣੀ ਨਹੀਂ ਜਾਣ ਦੇਣਗੇ।
इस बात की इजाजत फिलहाल नहीं दूंगा। पहले हमें अपना पानी अपने लिए इस्तेमाल करने दीजिए, फिर हम बाकियों की बात करेंगे। यहाँ जम्मू में सूखा पड़ा हुआ ना, यहाँ जम्मू में नलकों में पानी नहीं है। मैं पंजाब पानी क्यों भेजूं? पंजाब के पास पहले ही इंडस वाटर ट्रीटी के तहत तीन दरियाएं थीं, उस वक्त पंजाब ने हमें पानी दिया
ਪਾਕਿਸਤਾਨ ਨਾਲ ਸਿੰਧੂ ਜਲ ਸਮਝੌਤਾ ਰੱਦ ਹੋਣ ਤੋਂ ਬਾਅਦ ਜੰਮੂ ਕਸ਼ਮੀਰ ਤੋਂ ਇਹ ਵਾਧੂ ਪਾਣੀ ਇੱਕ ਨਹਿਰ ਰਾਹੀਂ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਦਿੱਤਾ ਜਾਣਾ ਹੈ। ਪਰ ਉਮਰ ਅਬਦੁੱਲਾ ਦੇ ਇਸ ਬਿਆਨ ਨੇ ਪੰਜਾਬ ਦੀ ਸਿਆਸਤ ਵੀ ਗਰਮਾ ਦਿੱਤੀ ਹੈ। ਆਮ ਆਦਮੀ ਪਾਰਟੀ ਨੇ ਜਿੱਥੇ ਇਸ ਬਿਆਨ ਨੂੰ ਮੰਦਭਾਗਾ ਦੱਸਿਆ, ਤਾਂ ਭਾਜਪਾ ਤੇ ਅਕਾਲੀ ਦਲ ਨੇ ਵੀ ਉਮਰ ਅਬਦੁੱਲਾ ਦੇ ਇਸ ਬਿਆਨ ਤੇ ਵਿਰੋਧ ਜਤਾਇਆ।
ਔਰ ਇਹਨਾਂ ਸਿੰਧੂ ਵਾਟਰ ਜਿਹੜਾ ਟ੍ਰੀਟੀ ਰੱਦ ਹੋਣ ਤੋਂ ਬਾਅਦ ਜਿਹੜਾ ਪਾਣੀ ਰੋਕਿਆ ਗਿਆ, ਇਹਦੇ ਤੇ ਪੰਜਾਬ ਦਾ ਵੀ ਆਪਣਾ ਹੱਕ ਹੈਗਾ। ਸੋ ਸਾਨੂੰ ਆਪਣਾ ਬਣਦਾ ਹੋਇਆ ਹੱਕ ਜਿਹੜਾ ਉਹ ਮਿਲਣਾ ਚਾਹੀਦਾ ਔਰ ਸਾਨੂੰ ਉਮੀਦ ਆ ਤੇ ਕੇਂਦਰ ਸਰਕਾਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਇਸ ਦੇ ਵਿੱਚ ਧੱਕਾ ਨਹੀਂ ਹੋਣ ਦੇਗੀ।
ਵਾਟਰ ਟ੍ਰੀਟੀ ਕੈਂਸਲ ਹੋ ਰਹੀ ਹੈ ਔਰ ਉਹ ਪਾਣੀ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ, ਤੇ ਘੱਟੋ ਘੱਟ ਹੁਣ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ, ਉਹ ਬੇਇਨਸਾਫੀ ਹੁਣ ਦੂਰ ਹੋਏਗੀ। ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਏ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ, ਤਾਂ ਮੈਂ ਸਮਝਦਾ ਇਹ ਕਿਸੇ ਤਰੀਕੇ ਵਾਜਬ ਨਹੀਂ।
ਪੰਜਾਬ ਦੇ ਅੰਦਰ ਦਾ ਪਾਣੀ ਹੈ, ਅਸੀਂ ਦੇ ਨਹੀਂ ਸਕਦੇ। ਪੰਜਾਬ ਦੇ ਅੰਦਰ ਸਾਡੇ ਕੋਲ ਆਲਰੇਡੀ ਜਿਹੜਾ ਹੈਗਾ ਦੇਸ਼ ਦਾ ਢਿੱਡ ਭਰਨ ਵਾਸਤੇ, ਦੇਸ਼ ਨੂੰ ਚਾਵਲ ਦੇਣ ਵਾਸਤੇ, ਕਣਕ ਦੇਣ ਵਾਸਤੇ, ਖਾਸ ਕਰਕੇ ਝੋਨੇ ਕਰਕੇ ਜਿਹੜਾ ਚਾਵਲ ਕਰਕੇ ਜਿਹੜਾ ਸਾਡੇ ਕੋਲ ਪਾਣੀ ਜਿਹੜਾ ਸਾਡਾ ਬਹੁਤ ਸਾਰਾ ਲੱਗ ਜਾਂਦਾ ਹੈ। ਸਾਡੇ ਕੋਲ ਪਾਣੀ ਦੀ ਘਾਟ ਹੈ, ਜ਼ਮੀਨੀ ਪਾਣੀ ਚਲਾ ਗਿਆ ਹੈ। ਸਾਨੂੰ ਬਾਕੀ ਜਿਹੜੇ ਪਾਣੀ ਆਉਂਦੇ ਨੇ, ਇਹਨਾਂ ਪਾਣੀ ਦੀ ਸਾਨੂੰ ਬਹੁਤ ਜ਼ਰੂਰਤ ਹੈ।
ਇਸੇ ਵਿਚਾਲੇ ਉਮਰ ਅਬਦੁੱਲਾ ਨੇ ਸ਼ਾਹਪੁਰ ਕੰਡੀ ਡੈਮ ਦਾ ਜ਼ਿਕਰ ਕਰਦਿਆਂ ਪੰਜਾਬ ਤੇ ਕਈ ਸਾਲ ਪਾਣੀ ਲਈ ਤਰਸਾਉਣ ਦੇ ਇਲਜ਼ਾਮ ਲਾਏ, ਜਿਸ ਤੇ ਕਾਂਗਰਸ ਨੇ ਜਵਾਬ ਵੀ ਦਿੱਤਾ।
थे जब वो क्या कहते हैं उसको, वो उज मल्टीपर्पज प्रोजेक्ट और वो दूसरा है क्या, what is the name of that यार, शाहपुर कंडी बैराज पे कितने साल उन्होंने हमें रुलाया, लड़ लड़ के शाहपुर कंड, शाहपुर कंडी का जो है थोड़ा सा उस पर कार्रवाई हुई। फिलहाल ये पानी हमारे लिए है, हम ये पानी खुद इस्तेमाल करेंगे, फिर बाकियों के बारे में सोचेंगे।
ਉਸ ਸ਼ਾਹਪੁਰ ਕੰਡੀ ਪ੍ਰੋਜੈਕਟ ਦੇ ਉੱਤੋਂ ਅਬਦੁੱਲਾ ਸਾਹਿਬ ਜਿਹੜਾ ਸਿਰਫ ਪੰਜਾਬ ਨੂੰ ਪੰਜ ਹਜ਼ਾਰ ਹੈਕਟੇਅਰ ਜ਼ਮੀਨ ਦੇ ਨੂੰ ਨੂੰ ਸਿੰਚਣ ਦਾ, ਇਰੀਗੇਟ ਕਰਨ ਦਾ ਪਾਣੀ ਮਿਲਦਾ ਹੈ ਔਰ ਜੰਮੂ ਨੂੰ ਮਿਲਦਾ ਹੈ ਬੱਤੀ ਹਜ਼ਾਰ ਹੈਕਟੇਅਰ। ਬਈ ਪਹਿਲਾਂ ਹੀ ਅਸੀਂ ਤੁਹਾਨੂੰ ਇੰਨਾ ਪਾਣੀ ਜਿਹੜਾ ਉਹ ਜੰਮੂ ਨੂੰ ਦੇ ਚੁੱਕੇ ਆ ਜਾਂ ਦੇ ਰਹੇ ਆ, ਫਿਰ ਵੀ ਤੁਸੀਂ ਪੰਜ ਹਜ਼ਾਰ ਜਿਹੜਾ ਜਿਹੜਾ ਸਾਡਾ ਪਾਣੀ ਹੈ ਪੰਜ ਹਜ਼ਾਰ ਹੈਕਟੇਅਰ ਦਾ, ਉਹਨੂੰ ਵੀ ਬੰਦ ਕਰਕੇ ਤੁਸੀਂ ਪੰਜਾਬ ਦਾ।
ਜ਼ਿਕਰ ਹੋ ਗਿਆ ਕਿ ਪਾਕਿਸਤਾਨ ਨਾਲ ਰਿਸ਼ਤਿਆਂ 'ਚ ਖਟਾਸ ਆਉਣ ਕਰਕੇ ਭਾਰਤ ਨੇ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕਿਆ ਅਤੇ ਸਿੰਧੂ ਜਲ ਸਮਝੌਤਾ ਰੱਦ ਕਰ ਦਿੱਤਾ ਹੈ। ਹਾਲਾਂਕਿ ਇਸ ਪਾਣੀ ਦੀ ਵੰਡ ਕਿਸ ਸੂਬੇ ਨੂੰ ਕਿੰਨੀ ਕਰਨੀ ਹੈ, ਇਹ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ, ਪਰ ਉਸ ਤੋਂ ਪਹਿਲਾਂ ਹੀ ਉਮਰ ਅਬਦੁੱਲਾ ਦੇ ਬਿਆਨ ਨੇ ਸਿਆਸਤ ਗਰਮਾ ਦਿੱਤੀ ਹੈ। Bureau report, news eighteen Punjab.
ਤੇ ਇਸ ਸਭ ਦੇ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਲ ਸਰੋਤ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ ਵੀ ਮੌਜੂਦ ਰਹੇ। ਇਸ ਦੇ ਇਸ ਮੀਟਿੰਗ ਦੇ ਵਿੱਚ ਇੰਟੀਗ੍ਰੇਟਿਡ ਸਟੇਟ ਵਾਟਰ ਪਲਾਨ ਨੂੰ ਲੈ ਕੇ ਚਰਚਾ ਹੋਈ। ਪੰਜਾਬ ਦੇ ਪਾਣੀਆਂ ਦੀ ਸੀਐਮ ਨੇ ਕਿਹਾ ਕਿ ਇੱਕ ਇੱਕ ਬੂੰਦ ਕੀਮਤੀ ਹੈ ਤੇ ਅਸੀਂ ਬਲਾਕ ਪੱਧਰ ਤੇ ਪਾਣੀ ਦੀ ਸਾਂਭ ਸੰਭਾਲ ਦੇ ਲਈ ਯੋਜਨਾ ਤੇ ਕੰਮ ਕਰ ਰਹੇ ਹਾਂ। ਮੁੱਖ ਮੰਤਰੀ ਵੱਲੋਂ ਟਵੀਟ ਕੀਤਾ ਗਿਆ। ਟਵੀਟ ਦੇ ਵਿੱਚ ਮੁੱਖ ਮੰਤਰੀ ਨੇ ਲਿਖਿਆ ਕਿ ਅੱਜ ਜਲ ਸਰੋਤ ਮਹਿਕਮੇ ਦੇ ਅਧਿਕਾਰੀਆਂ ਤੇ ਮੰਤਰੀ ਸਹਿਬਾਨਾਂ ਨਾਲ ਉੱਚ ਪੱਧਰੀ ਮੀਟਿੰਗ ਹੋਈ ਹੈ। ਮੀਟਿੰਗ 'ਚ ਇੰਟੀਗ੍ਰੇਟਿਡ ਸਟੇਟ ਵਾਟਰ ਪਲਾਨ ਤਿਆਰ ਕਰਨ ਨੂੰ ਲੈ ਕੇ ਵਿਚਾਰ ਚਰਚਾ ਕੀਤੀ। ਇਸ ਯੋਜਨਾ ਤਹਿਤ ਬਲਾਕ ਪੱਧਰ ਤੇ ਪਾਣੀ ਦੀ ਸਾਂਭ ਸੰਭਾਲ ਲਈ ਯੋਜਨਾ ਬਣਾਈ ਜਾਏਗੀ। ਪੰਜਾਬ ਦੇ ਪਾਣੀਆਂ ਦੀ ਇੱਕ ਇੱਕ ਬੂੰਦ ਕੀਮਤੀ ਹੈ, ਚਾਹੇ ਉਹ ਸਿੰਚਾਈ ਲਈ ਹੋਵੇ ਜਾਂ ਪੀਣ ਲਈ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਧਰਤੀ ਹੇਠਲਾ ਪਾਣੀ ਬਚਾਉਣ ਲਈ ਵਿਸ਼ੇਸ਼ ਉਪਰਾਲੇ ਕਰ ਰਹੇ ਹਾਂ। ਇਹ ਟਵੀਟ ਕੀਤਾ ਗਿਆ ਮੁੱਖ ਮੰਤਰੀ ਵੱਲੋਂ। ਤੇ ਪੰਜਾਬ ਸਰਕਾਰ ਨੂੰ ਵਿੱਤੀ ਰਾਹਤ ਦਿੰਦਿਆਂ ਕੇਂਦਰ ਸਰਕਾਰ ਨੇ ਕਰਜ਼ਾ ਕਟੌਤੀ ਦਾ ਫੈਸਲਾ ਵਾਪਸ ਲੈ ਕੇ ਚਾਰ ਹਜ਼ਾਰ ਕਰੋੜ ਦੀ ਕਟੌਤੀ ਬਹਾਲ ਕਰ ਦਿੱਤੀ ਹੈ।
ਕੇਂਦਰ ਨੇ ਪੰਜਾਬ ਸਰਕਾਰ ਨੂੰ ਵੱਡੀ ਰਾਹਤ ਦਿੱਤੀ ਤੇ ਕਰਜ਼ ਸੀਮਾ ਦੇ ਵਿੱਚ ਕੀਤੀ ਕਟੌਤੀ ਦਾ ਫੈਸਲਾ ਵਾਪਸ ਲੈ ਲਿਆ, ਜਿਸ ਦੇ ਤਹਿਤ ਪੰਜਾਬ ਸਰਕਾਰ ਦੇ ਕੁੱਲ ਕੱਟ ਦੇ ਵਿੱਚੋਂ ਚਾਰ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਕੀਤੀ ਗਈ ਹੈ। ਮੌਜੂਦਾ ਵਿੱਤੀ ਸਾਲ ਦੇ ਵਿੱਚ ਸਰਕਾਰ ਤਿੰਨ ਹਜ਼ਾਰ ਅੱਸੀ ਕਰੋੜ ਰੁਪਏ ਦਾ ਕਰਜ਼ਾ ਹੋਰ ਚੁੱਕ ਸਕੇਗੀ ਤੇ ਬਾਕੀ ਦਾ ਨੌ ਸੌ ਵੀਹ ਕਰੋੜ ਦਾ ਕਰਜ਼ਾ ਆਖਰੀ ਤਿਮਾਹੀ 'ਚ ਮਿਲੇਗਾ। ਦੱਸ ਦਈਏ ਕਿ ਪਿਛਲੇ ਮਹੀਨੇ ਕੇਂਦਰ ਨੇ ਪੰਜਾਬ ਸਰਕਾਰ ਦੀ ਕਰਜ਼ ਸੀਮਾ ਦੇ ਵਿੱਚ ਸੋਲਾਂ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੀ ਕਟੌਤੀ ਕੀਤੀ ਸੀ, ਜਿਸ ਦੇ ਖਿਲਾਫ ਪੰਜਾਬ ਸਰਕਾਰ ਨੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਕਟੌਤੀ ਨੂੰ ਚੁਣੌਤੀ ਦਿੱਤੀ, ਜਿਸ ਤੋਂ ਬਾਅਦ ਇਹ ਚਾਰ ਹਜ਼ਾਰ ਕਰੋੜ ਦੀ ਕਟੌਤੀ ਬਹਾਲ ਕੀਤੀ ਗਈ ਹੈ। ਕੇਂਦਰ ਨੇ ਸੋਲਾਂ ਹਜ਼ਾਰ ਚਾਰ ਸੌ ਸੱਤਰ ਕਰੋੜ ਰੁਪਏ ਦੀ ਕਟੌਤੀ ਦਾ ਕਾਰਨ ਬਿਜਲੀ ਸੁਧਾਰਾਂ 'ਚ ਸ਼ਰਤਾਂ ਪੂਰੀਆਂ ਨਾ ਕਰਨਾ ਮੰਨਿਆ ਸੀ, ਜਦਕਿ ਪੰਜਾਬ ਨੇ ਤਰਕ ਦਿੱਤਾ ਕਿ ਬਿਜਲੀ ਸਬਸਿਡੀ ਸਮੇਂ ਤੇ ਦਿੱਤੀ ਗਈ ਤੇ ਉਸ ਦੇ ਸਬੂਤ ਵੀ ਭੇਜੇ ਗਏ, ਜਿਸ ਦੇ ਵਿੱਚੋਂ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਕਟੌਤੀ ਦਾ ਮਸਲਾ ਤਾਂ ਸੁਲਝ ਗਿਆ ਤੇ ਪਚੱਤਰ ਸੌ ਕਰੋੜ ਦੀ ਬਹਾਲੀ ਅਜੇ ਵਿਚਾਰ ਅਧੀਨ ਹੈ। ਸਾਲ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੇ ਵਿੱਚ ਪੰਜਾਬ ਦੀ ਉਣੰਜਾ ਹਜ਼ਾਰ ਨੌ ਸੌ ਕਰੋੜ ਰੁਪਏ ਦਾ ਕਰਜ਼ਾ ਲੈਣ ਦੀ ਯੋਜਨਾ ਹੈ। ਇੱਕ ਅੰਦਾਜ਼ੇ ਦੇ ਮੁਤਾਬਿਕ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜਾਬ ਤੇ ਕੁੱਲ ਕਰਜ਼ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਹੋ ਜਾਵੇਗਾ, ਜੋ ਕਿ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਬਿਆਸੀ ਹਜ਼ਾਰ ਕਰੋੜ ਦਾ ਸੀ। ਚਾਲੂ ਵਿੱਤੀ ਸਾਲ ਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਦੀ ਆਮਦਨੀ ਦੇ ਮੁਕਾਬਲੇ ਖਰਚ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਦਾ ਹੈ, ਜਿਸ ਨਾਲ ਘਾਟਾ ਤੇਈ ਹਜ਼ਾਰ ਨੌ ਸੌ ਸਤਵੰਜਾ ਕਰੋੜ ਦਾ ਹੋਏਗਾ। ਖੈਰ, ਕੇਂਦਰ ਸਰਕਾਰ ਦੇ ਇਸ ਫੈਸਲੇ ਨਾਲ ਪੰਜਾਬ ਇਸ ਸਾਲ ਚਾਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਸਕੇਗਾ, ਜਿਸ ਨਾਲ ਵਿਕਾਸ ਕਾਰਜਾਂ ਸਣੇ ਸੂਬੇ ਦੇ ਵੱਖ-ਵੱਖ ਕੰਮ ਪੂਰੇ ਹੋਣ ਦੀ ਉਮੀਦ ਹੈ। Bureau report, news eighteen Punjab.
ਤੇ News18 ਤੇ ਹਰਭਜਨ ਸਿੰਘ ਦੇ ਨਾਲ ਐਕਸਕਲੂਸਿਵ ਗੱਲਬਾਤ ਹੋਈ ਹੈ। ਸਾਬਕਾ ਕ੍ਰਿਕਟਰ ਤੇ ਰਾਜ ਸਭਾ ਐਮਪੀ ਹਰਭਜਨ ਸਿੰਘ ਦੇ ਨਾਲ ਪੋਡਕਾਸਟ ਕੀਤਾ ਗਿਆ। ਹਰਭਜਨ ਸਿੰਘ ਨੇ ਆਪਣਾ ਦੋ ਹਜ਼ਾਰ ਸਤਾਈ ਦਾ ਪਲਾਨ ਦੱਸਿਆ ਔਰ ਵਿਧਾਨ ਸਭਾ ਚੋਣ ਲੜਨ ਬਾਰੇ ਵੀ News18 ਤੇ ਹਰਭਜਨ ਸਿੰਘ ਨੇ ਇਸ ਪੋਡਕਾਸਟ 'ਚ ਆਪਣੇ ਰਾਜ਼ ਖੋਲੇ ਨੇ, ਹਰ ਸਵਾਲ ਦਾ ਜਵਾਬ ਦਿੱਤਾ ਹੈ। ਇਹ ਪੋਡਕਾਸਟ ਅੱਜ ਰਾਤ ਤੁਸੀਂ ਅੱਠ ਵਜੇ ਦੇਖ ਸਕਦੇ ਹੋ।
ਮੈਂ
ਹਰਭਜਨ ਸਿੰਘ ਕੀ ਦੋ ਹਜ਼ਾਰ ਸਤਾਈ ਚ ਵਿਧਾਨ ਸਭਾ ਚੋਣ ਲੜਨਗੇ?
ਮੈਂ ਦੇਖੋ ਜੀ, ਉਦੋਂ ਤੱਕ ਹਲੇ ਬਹੁਤ ਟਾਈਮ ਆ, ਡਿਪੈਂਡ ਕਰਦਾ ਕਿ ਅਸੀਂ ਕੈਸੇ ਸਿਨੈਰੀਓ ਬਣਦੇ ਆ, ਕੀ ਕੀ ਚੀਜ਼ਾਂ ਹੁੰਦੀਆਂ। ਅਤੇ ਦੇਖੋ, ਅਗਰ ਅਸੀਂ ਪੰਜਾਬ ਨੂੰ ਬੈਟਰ ਪਲੇਸ ਬਣਾਉਣਾ ਜਾਂ ਪੰਜਾਬ ਨੂੰ ਆਪਾਂ ਦੁਬਾਰਾ ਪੰਜਾਬ ਦੀ ਗਲੋਰੀ 'ਤੇ ਲਿਆਉਣਾ, ਤਾਂ our young needs to come forward and it starts from all of us.
ਮਨ ਹੈ ਵਿਧਾਨ ਸਭਾ ਜਾਣ ਦਾ?
ਅਤੇ ਜੇ ਅਸੀਂ ਇਹ ਜ਼ਿੰਮੇਵਾਰੀ ਨਹੀਂ ਚੱਕਾਂਗੇ ਐਜ਼ ਏ ਯੂਥ, ਤਾਂ ਮੈਨੂੰ ਲੱਗਦਾ ਫਿਰ ਅਸੀਂ ਦੂਸਰਿਆਂ ਨੂੰ ਕਿੱਦਾਂ ਕਹਿ ਸਕਦੇ।
ਜਲੰਧਰ ਤੋਂ ਲੜਨਾ ਚਾਹੋਗੇ?
ਮੈਂ ਦੇਖੋ, ਡਿਪੈਂਡ ਕਰਦਾ ਜੀ, ਜੇ ਮੈਂ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਮੈਂ ਲੜਾਂਗਾ ਜਾਂ ਨਹੀਂ, ਬਟ ਜੇ ਉਦੋਂ ਮੌਕਾ ਬਣੇਗਾ ਜਾਂ ਫਿਰ ਕੋਈ ਐਸਾ ਚਾਂਸ ਹੋਏਗਾ ਕਿ ਮੈਨੂੰ ਇਹ ਕਰਨਾ ਚਾਹੀਦਾ, ਤਾਂ ਮੈਂ ਜ਼ਰੂਰ ਪੰਜਾਬ ਦੇ ਪੰਜਾਬ ਦੇ ਲਈ ਮੈਂ ਅੱਗੇ ਆਵਾਂਗਾ।
ਆਮ ਆਦਮੀ ਪਾਰਟੀ ਤੋਂ ਹੀ? ਆਮ ਆਦਮੀ ਪਾਰਟੀ ਤੋਂ ਹੀ?
ਬਿਲਕੁਲ, ਮੈਂ ਉਸ ਪਾਰਟੀ ਦੇ ਨਾਲ ਜੁੜਿਆ ਹੈਗਾ ਜੀ। ਅਤੇ ਬਾਕੀ ਦੇਖਦੇ ਹੈਗੇ ਆ ਕਿ ਜਦੋਂ ਹਾਲੇ ਤਾਂ ਵੋਟਾਂ ਦੋ ਸਾਲ ਬਾਅਦ ਆ।
ਅਗਰ ਮਹਿਕਮਾ ਦੇਣਾ ਹੋਵੇ, ਕਿਹੜਾ ਮਹਿਕਮਾ ਤੁਸੀਂ ਲੈਣਾ ਚਾਹੋਗੇ?
ਮੈਨੂੰ ਤਾਂ ਸਪੋਰਟਸ ਹੀ ਆਉਂਦਾ ਹੈ ਜੀ, ਔਰ ਮੈਂ ਤਾਂ ਮੈਂ
ਸਪੋਰਟਸ ਮਿਨਿਸਟਰ ਬਣਨਾ ਚਾਹੋਗੇ? ਹਰਭ ਸਾਡੀ ਬ੍ਰੇਕਿੰਗ, ਹਰਭਜਨ ਸਿੰਘ ਪੰਜਾਬ ਦੇ ਖੇਡ ਮੰਤਰੀ।
ਨਹੀਂ ਨਹੀਂ, ਮੈਨੂੰ ਮੈਨੂੰ ਮਿਨਿਸਟਰੀ ਨਾ ਦਿਓ ਜੀ, ਮੈਨੂੰ ਕੰਮ ਲਾ ਦਿਓ ਕਿ ਮੈਂ ਤੂੰ ਆਹ ਕੰਮ ਕਰ, ਜ਼ਿੰਮੇਵਾਰੀ ਲਾ ਦਿਓ ਮੈਨੂੰ।
ਹਾਂ।
ਆਪਾਂ ਨੂੰ ਕੋਈ ਉਹ ਨਹੀਂ ਹੈ ਕਿ ਚੌਧਰੀ ਬਣਨ ਦੀ ਕੋਈ ਉਹ ਹੈਗੀ ਹੈ। ਆਪਾਂ ਨੂੰ ਤਾਂ ਇਹ ਹੈ ਕਿ ਪੰਜਾਬ ਗਰੋ ਕਰੇ, ਪੰਜਾਬ ਵਧੀਆ ਕਰੇ, ਸਾਡੇ ਪੰਜਾਬ ਦੇ ਨੌਜਵਾਨ ਅੱਗੇ ਵਧਣ ਅਤੇ ਪੰਜਾਬ ਦਾ ਨਾਮ ਹਰ ਖੇਤਰ 'ਚ ਹੋਵੇ।
ਤੇ ਲੁਧਿਆਣਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਨਾ ਸਿਰਫ ਆਮ ਲੋਕਾਂ ਨੂੰ ਹੈਰਾਨ ਕੀਤਾ, ਸਗੋਂ ਬਾਬਿਆਂ ਨੂੰ ਮੰਨਣ ਵਾਲੇ ਸ਼ਰਧਾਲੂਆਂ ਦੀਆਂ ਵੀ ਅੱਖਾਂ ਖੋਲੀਆਂ ਨੇ।
ਇਹ ਹੈ ਬਾਬਾ ਸ਼ੰਕਰਾਨੰਦ ਭੂਰੀ ਵਾਲਾ, ਜੋ ਪ੍ਰਵਚਨ ਕਰਕੇ ਲੋਕਾਂ ਨੂੰ ਸਹੀ ਰਾਹ ਦੇ ਉੱਤੇ ਚੱਲਣ ਦਾ ਸੁਨੇਹਾ ਦਿੰਦਾ ਸੀ, ਪਰ ਉਹ ਹੁਣ ਡੇਰੇ ਤੋਂ ਫਰਾਰ ਹੈ, ਜਿਸ ਦਾ ਕਾਰਨ ਉਸ ਦੀ ਇੱਕ ਇਤਰਾਜ਼ਯੋਗ ਵੀਡੀਓ ਹੈ, ਜਿਸ ਨੂੰ ਬਿਨਾਂ ਧੁੰਦਲਾ ਕੀਤੇ ਤਾਂ ਅਸੀਂ ਚਲਾ ਵੀ ਨਹੀਂ ਸਕਦੇ। ਦੱਸਿਆ ਜਾ ਰਿਹਾ ਕਿ ਵੀਡੀਓ ਉਸ ਦੇ ਡੇਰੇ ਦੇ ਹੀ ਇੱਕ ਕਮਰੇ ਦੀ ਹੈ, ਜਿੱਥੇ ਉਹ ਇੱਕ ਮਹਿਲਾ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆਇਆ। ਵੀਡੀਓ ਵਾਇਰਲ ਹੋਈ ਤਾਂ ਪੁਲਿਸ ਨੇ ਚਾਰ ਦਿਨ ਪਹਿਲਾਂ ਮਾਮਲਾ ਦਰਜ ਕਰ ਲਿਆ, ਪਰ ਬਾਬੇ ਦੀ ਇਸ ਹਰਕਤ ਨੇ ਸ਼ਰਧਾਲੂਆਂ ਦੇ ਮਨ ਦੇ ਉੱਤੇ ਭਾਰੀ ਠੇਸ ਪਹੁੰਚਾਈ ਤੇ ਉਹ ਵੱਡੀ ਗਿਣਤੀ 'ਚ ਡੀਸੀ ਦਫ਼ਤਰ ਦੇ ਬਾਹਰ ਪਹੁੰਚ ਗਏ। ਬਾਬੇ ਦੇ ਖਿਲਾਫ ਦਰਜ ਕੇਸ ਦੇ ਉੱਤੇ ਸਵਾਲ ਚੁੱਕੇ ਤੇ ਉਸ ਨੂੰ ਗ੍ਰਿਫਤਾਰ ਕਰਕੇ ਡੇਰਾ ਬੰਦ ਕਰਵਾਉਣ ਦੀ ਵੀ ਮੰਗ ਕੀਤੀ।
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਇਲਾਕਾ ਨਿਵਾਸੀਆਂ ਨੇ ਦਿੱਤਾ ਵਾ ਜੀ ਬਈ ਜੋ ਐਫ ਆਈ ਆਰ ਹੋਈ ਆ, ਨਾ ਤਾਂ ਐਫ ਆਈ ਆਰ ਕਰਾਉਣ ਵਾਲਾ ਸ਼ਖਸ ਸਾਹਮਣੇ ਆ ਰਿਹਾ, ਕੌਣ ਆ ਹਰਦੀਪ ਸਿੰਘ ਉਹ, ਤੇ ਉਹ ਲੱਗਦਾ ਇਸ ਤੋਂ ਬਈ ਉਹ ਮਿਲੀ ਭੁਗਤ ਨਹੀਂ ਹੋਈ ਆ ਵੀ ਜਥੇਬੰਦੀਆਂ ਚੁੱਪ ਕਰਕੇ ਘਰੇ ਬਹਿ ਜਾਣਗੀਆਂ, ਉਸ ਤੋਂ ਬਾਅਦ ਮਾਮਲਾ ਆਪਾਂ ਗੁਪਤ ਸਮਝੌਤਾ ਕਰਾ ਕੇ ਸਾਰਾ ਦਫਾ ਦਫਾ ਕਰ ਦਿੱਤਾ ਜਾਊਗਾ। ਪਰ ਅੱਜ ਇਲਾਕੇ ਦੀ ਸੰਗਤ ਤਕਰੀਬਨ ਦੋ ਢਾਈ ਸੌ ਬੰਦਾ ਇਕੱਠਾ ਹੋ ਕੇ ਪਹੁੰਚਿਆ ਵਾ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਸ ਤੋਂ ਬਾਅਦ ਹੋਰ ਵੀ ਡੀਆਈਜੀ ਸਾਹਿਬ ਪ੍ਰਸ਼ਾਸਨ ਨੂੰ ਮੰਗ ਪੱਤਰ ਦਿਆਂਗੇ। ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਬਣਦੀ ਕਾਰਵਾਈ ਆ ਛੇਤੀ ਛੇਤੀ ਅਰੈਸਟ ਕੀਤਾ ਜਾਵੇ।
ਇਸ ਵੀਡੀਓ ਤੋਂ ਬਾਅਦ ਇਲਾਕਾ ਵਾਸੀ ਭੜਕੇ ਹੋਏ ਨੇ, ਜਿਨ੍ਹਾਂ ਨੇ ਬਾਬੇ ਦੇ ਖਿਲਾਫ ਹੋਰ ਵੀ ਧਾਰਾਵਾਂ ਲਗਾਉਣ ਦੀ ਗੁਹਾਰ ਲਗਾਈ ਹੈ ਤਾਂ ਜੋ ਉਸ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਸਕੇ।
ਹਾਂਜੀ ਹਾਂਜੀ ਸਾਰੇ ਪਿੰਡ ਵਾਸੀ ਆਏ ਸੀ, ਸੌ ਤੋਂ ਡੇਢ ਸੌ ਬੰਦਾ ਸੀਗਾ ਇੱਥੇ ਜੀ, ਠੀਕ ਹੈ, ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਹੈ ਡੀਸੀ ਸਾਹਿਬ ਨੂੰ ਤੇ ਮੰਗ ਕੀਤੀ ਹੈ ਕਿ ਇਹਦੀ ਫੇਅਰ ਇਨਕੁਆਇਰੀ ਕੀਤੀ ਜਾਵੇ, ਠੀਕ ਹੈ, ਤੇ ਬਾਬੇ ਦੇ ਖਿਲਾਫ ਹੋਰ ਬਣਦੀਆਂ ਜਿਹੜੀਆਂ ਧਾਰਾਵਾਂ ਵਾ ਉਹ ਲਗਾਈਆਂ ਜਾਣ, ਕਿਉਂਕਿ ਇਹ we are living in a socialized society, so that is why we have right, every right to oppose that.
ਜ਼ਿਕਰ ਖਾਸ ਹੈ ਕਿ ਬਾਬਾ ਸ਼ੰਕਰਾਨੰਦ ਭੂਰੀ ਵਾਲੇ ਦਾ ਡੇਰਾ ਲੁਧਿਆਣਾ ਦੇ ਪਿੰਡ ਤਲਵੰਡੀ ਕਲਾਂ ਦੇ ਵਿੱਚ ਹੈ, ਜਿੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਆਉਂਦੇ ਨੇ। ਪਰ ਹੁਣ ਇਸ ਵੀਡੀਓ ਤੋਂ ਬਾਅਦ ਉਹਨਾਂ ਦੇ ਵਿੱਚ ਬਾਬੇ ਦੇ ਖਿਲਾਫ ਗੁੱਸਾ ਭਰ ਗਿਆ ਹੈ ਤੇ ਉਹ ਵੱਡੇ ਐਕਸ਼ਨ ਦੀ ਮੰਗ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਕਦੋਂ ਆਉਂਦਾ ਹੈ। ਲੁਧਿਆਣਾ ਤੋਂ ਰਜਿੰਦਰ ਕੁਮਾਰ, News18 Punjab.
ਤੇ ਉਧਰ ਸੋਸ਼ਲ ਮੀਡੀਆ ਤੇ ਲੱਚਰ ਕੰਟੈਂਟ ਤੇ ਰੋਕ ਲਾਉਣ ਦੀਆਂ ਹਦਾਇਤਾਂ ਦਿੱਤੀਆਂ ਨੇ ਚਾਈਲਡ ਕਮਿਸ਼ਨ ਨੇ। ਚਾਈਲਡ ਕਮਿਸ਼ਨ ਵੱਲੋਂ ਸਾਈਬਰ ਸੈੱਲ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਔਰ ਏਡੀਜੀਪੀ ਸਾਈਬਰ ਸੈੱਲ ਨੂੰ ਚਿੱਠੀ ਭੇਜ ਕੇ ਕਿਹਾ ਗਿਆ ਹੈ ਕਿ ਸੋਸ਼ਲ ਮੀਡੀਆ ਔਰ ਲੱਚਰ ਭਾਸ਼ਾ ਤੇ ਜਿਹੜੇ ਵੀਡੀਓਜ਼ ਨੇ ਉਹਨਾਂ ਨੂੰ ਬੈਨ ਕੀਤਾ ਜਾਵੇ। ਨਸ਼ਿਆਂ ਤੇ ਗਨ ਕਲਚਰ ਵਾਲੀ ਵੀਡੀਓ ਵੀ ਬੈਨ ਹੋਣੀ ਚਾਹੀਦੀ ਹੈ ਔਰ ਅਜਿਹੀ ਸਮੱਗਰੀ ਤੇ ਨਜ਼ਰ ਰੱਖਣ ਲਈ ਨੋਡਲ ਅਫਸਰ ਨਿਯੁਕਤ ਕਰੋ। ਉਹਨਾਂ ਕਿਹਾ ਕਿ ਵਿਦੇਸ਼ਾਂ ਤੋਂ ਅਪਲੋਡ ਹੋ ਰਹੇ ਕੰਟੈਂਟ ਤੇ ਵੀ ਪਾਬੰਦੀ ਲੱਗੇ ਔਰ ਉਹਨਾਂ ਸਾਈਟਾਂ ਨੂੰ ਬੈਨ ਕੀਤਾ ਜਾਵੇ। ਅਸ਼ਲੀਲ ਕੰਟੈਂਟ ਅਪਲੋਡ ਕਰਨ ਵਾਲੇ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਕਿਉਂਕਿ ਲੱਚਰ ਕੰਟੈਂਟ ਨਾਲ ਬੱਚਿਆਂ ਤੇ ਮਾੜਾ ਅਸਰ ਪੈ ਰਿਹਾ।
ਸਟਾਰਟ ਵਿਦ ਮੈਂ ਕਹਿਣਾ ਚਾਹੂੰਗਾ ਕਿ ਕਮਿਸ਼ਨ ਦੀ ਇਹ ਨਜ਼ਰ ਵਿੱਚ ਬਹੁਤ ਦੇਰ ਤੋਂ ਇਹ ਆ ਰਿਹਾ ਸੀ ਕਿ ਜਿਹੜੇ ਇਹ ਲੱਚਰ ਔਰ ਜਿਹੜੇ ਡਬਲ ਮੀਨਿੰਗ ਵਾਲੇ ਜਿਹੜੇ ਕੰਟੈਂਟ ਸੀਗੇ, ਇਹ ਬਹੁਤ ਜ਼ਿਆਦਾ ਵੱਧ ਚੜ੍ਹ ਚੜ੍ਹ ਕੇ ਪੈ ਰਹੇ ਸੀਗੇ। ਔਰ ਇਹ ਵੀ ਦੇਖਿਆ ਸੀ ਕਿ ਜਿਹੜੇ ਇਹ ਸੋ ਕਾਲਡ ਜਿਹੜੇ ਇਨਫਲੂਐਂਸਰ ਹੈ, ਇਨਫਲੂਐਂਸਰ ਤਾਂ ਮੰਨਦਾ ਨਹੀਂ, ਲੇਕਿਨ ਮਤਲਬੀ ਲੋਕ ਜਿਹੜੇ ਸੁਸਾਇਟੀ ਦੇ ਨੇ, ਇਹ ਇਹਨਾਂ ਚੋਂ ਆਪਣੀਆਂ ਅਰਨਿੰਗਸ ਕੱਢਣੀਆਂ ਚਾਹੁੰਦੇ ਸੀ, ਪੈਸੇ ਕਮਾਉਣੇ ਚਾਹੁੰਦੇ ਸੀ ਔਰ ਇਹਨਾਂ ਦੀ ਦਿਨ ਪ੍ਰਤੀ ਦਿਨ ਵਿਊਅਰਸ਼ਿਪ ਵੱਧ ਰਹੀ ਸੀ। ਇਹ ਅਸੀਂ ਬਹੁਤ ਚਿੰਤਤ ਸੀ। ਇਹ ਸਾਡੀ ਚਿੰਤਾ ਦਾ ਇਹ ਨਿਵਾਰਨ ਹੁਣ ਇਹੀ ਹੋਇਆ ਕਿ ਅਸੀਂ ਜਿਹੜੇ ਏਡੀਜੀਪੀ ਸਾਈਬਰ ਸੈੱਲ ਨੇ, ਸਾਈਬਰ ਕ੍ਰਾਈਮ ਨੇ, ਉਹਨਾਂ ਨੂੰ ਚਿੱਠੀ ਲਿਖੀ ਹੈ, ਉਹਨਾਂ ਨੂੰ ਚਾਰ ਪੁਆਇੰਟ ਦਾ ਇੱਕ ਏਜੰਡਾ ਦਿੱਤਾ ਔਰ ਉਸ ਵਿੱਚ ਉਹਨਾਂ ਨੂੰ ਵਰਕ ਕਰਨ ਵਾਸਤੇ ਕਿਹਾ ਕਿ ਤਾਂ ਕਿ ਇਹਦੇ ਵਿੱਚ ਜਿਹੜੀ ਹੈ ਇਹਨਾਂ ਤੇ ਲਗਾਮ ਪਾਈ ਜਾ ਸਕੇ।
ਤੇ ਉਧਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ। ਪੰਜਾਬ ਪੁਲਿਸ ਇਸ ਮੁਹਿੰਮ ਦੇ ਤਹਿਤ ਐਕਸ਼ਨ ਦੇ ਵਿੱਚ ਹੈ। ਸੂਬੇ ਭਰ 'ਚ ਆਪਰੇਸ਼ਨ ਕਾਸੋ ਚਲਾਇਆ ਗਿਆ। ਬਾਹਰੋਂ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਵਾਹਨਾਂ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਗਈ। ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਠਿੰਡਾ, ਰੋਪੜ, ਮੋਹਾਲੀ, ਪਠਾਨਕੋਟ, ਜਿੱਥੇ ਆਪਰੇਸ਼ਨ ਕਾਸੋ ਦੇ ਤਹਿਤ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ, ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਗਈ ਔਰ ਜਿੱਥੇ-ਜਿੱਥੇ ਸ਼ੱਕ ਸੀ ਉਸ ਜਗ੍ਹਾ ਦੀ ਤਲਾਸ਼ੀ ਲਈ ਗਈ।
ਆਪਰੇਸ਼ਨ ਸੀਲ ਪੰਦਰਾਂ ਤਹਿਤ ਅੱਜ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਜੁਆਇੰਟ ਕੋਆਰਡੀਨੇਸ਼ਨ ਨਾਲ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ। ਇਹਦੇ ਵਿੱਚ ਸਾਡਾ ਮੇਨ ਏਮ ਹੈ ਕਿ ਜਿਹੜੇ ਵੀ ਨਾਰਕੋਟਿਕਸ ਸਮਗਲ ਹੁੰਦੇ ਹੈ ਜਾਂ ਐਕਸਾਈਜ਼ ਦੀ ਕੋਈ ਇਲਿਸਿਟ ਲਿਕਰ ਦੀ ਮੂਵਮੈਂਟ ਹੈ, ਉਸ ਨੂੰ ਕਰਬ ਕਰ ਸਕੀਏ।
ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਗੁਰਦਾਸਪੁਰ ਪਹੁੰਚੇ। ਉਹਨਾਂ ਨਸ਼ਿਆਂ ਦੀ ਸਪਲਾਈ ਲਈ ਬਦਨਾਮ ਇਲਾਕਿਆਂ ਤੇ ਨਸ਼ਾ ਮੁਕਤੀ ਕੇਂਦਰ ਦਾ ਦੌਰਾ ਕੀਤਾ ਤੇ ਨਸ਼ਾ ਮੁਕਤੀ ਕੇਂਦਰਾਂ 'ਚ ਇਲਾਜ ਕਰਵਾ ਰਹੇ ਨੌਜਵਾਨਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਸਿਹਤ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚੋਂ ਕੱਢਣ ਲਈ ਉਪਰਾਲੇ ਕਰ ਰਹੀ ਹੈ ਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਅਸੀਂ ਕਿਸੇ ਕੀਮਤ ਤੇ ਬਖਸ਼ਾਂਗੇ।
ਜਿਹੜਾ ਤੁਹਾਡੇ ਨਸ਼ਾ ਛੁਡਾਊ ਕੇਂਦਰ ਹੈ ਔਰ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਨਾਂ ਦਾ ਸਾਰਾ ਵਿਜ਼ਿਟ ਕਰਕੇ ਇਹਨਾਂ ਦੇ ਹਾਲਾਤ ਦੇਖਣਾ ਤੇ ਫਿਰ ਪ੍ਰਸ਼ਾਸਨ ਨਾਲ ਬੈਠ ਕੇ ਚਾਹੇ ਉਹ ਯੁੱਧ ਨਸ਼ੇ ਵਿਰੁੱਧ ਹੈ, ਉਹਦੀ ਸਟ੍ਰੈਟਜੀ ਬਣਾਉਣਾ, ਇਹਨੂੰ ਹੋਰ ਸੁਚਾਰੂ ਢੰਗ ਨਾਲ ਕਿਵੇਂ ਚਲਾਈਏ। ਔਰ ਬਹੁਤ ਸਾਰੇ ਕੰਮ ਇੱਥੇ ਚੱਲ ਰਹੇ ਆ। ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਇੰਟੈਗਰੇਟਡ ਪਬਲਿਕ ਹੈਲਥ ਲੈਬ ਬਣ ਰਹੀ ਆ, ਬਹੁਤ ਸਾਰੀਆਂ ਕੰਸਟਰਕਸ਼ਨ, ਤੁਹਾਡੇ ਐਮ ਸੀ ਐਚ ਯੂਨਿਟ ਹੈ, ਉਹ ਵੀ ਨੀਅਰਲੀ ਤਿਆਰ ਹੈ।
ਤੇ ਸੰਗਰੂਰ ਦੇ ਪਿੰਡ ਖੜਿਆਲ ਨੇੜੇ ਨਹਿਰ ਦੇ ਵਿੱਚ ਪਾੜ ਪੈ ਗਿਆ, ਜਿਸ ਨੂੰ ਛੱਤੀ ਘੰਟੇ ਬਾਅਦ ਆਰਜੀ ਤੌਰ ਤੇ ਪੂਰਿਆ ਗਿਆ। ਹਾਲਾਂਕਿ ਖਤਰਾ ਹਾਲੇ ਵੀ ਬਰਕਰਾਰ ਹੈ, ਉਸ ਨੂੰ ਪੱਕੇ ਤੌਰ ਤੇ ਹਲੇ ਕੀਤਾ ਜਾਣਾ ਹੈ, ਪਰ ਫਿਲਹਾਲ ਆਰਜੀ ਪ੍ਰਬੰਧ ਕੀਤਾ ਗਿਆ ਕਿਉਂਕਿ ਖਾਲੀ ਗੱਟੇ ਨਹੀਂ ਮਿਲੇ, ਇਸ ਕਰਕੇ ਬਹੁਤ ਵੱਡੀ ਮੁਸ਼ਕਿਲ ਆਈ ਔਰ ਇੱਕ ਹਜ਼ਾਰ ਦੇ ਏਕੜ ਕਰੀਬ ਜ਼ਮੀਨ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਕੱਲ ਕਿਰਨਦੀਪ ਮੈਮ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ ਸਿਚੁਏਸ਼ਨ ਕੀ ਆ ਤੇ ਅਗਲਾ ਕੀ ਸਟੈਪ ਹੋਊਗਾ ਜੀ?
ਹੁਣ ਸਿਚੁਏਸ਼ਨ ਪਹਿਲਾਂ ਨਾਲੋਂ, ਕੱਲ੍ਹ ਨਾਲੋਂ ਤਾਂ ਬਹੁਤ ਅੰਡਰ ਕੰਟਰੋਲ ਹੈ। ਇੱਕ ਵਾਰੀ ਅਸੀਂ ਪਾਣੀ ਉੱਧਰ ਕ੍ਰੋਸਿੰਗ ਕਰਨਾ ਰੋਕ ਲਿਆ ਹੈ ਤੇ ਅਸੀਂ ਟੈਂਪਰੇਰੀ ਪਲੱਗ ਕਰਤਾ। ਜਿੱਦਾਂ ਹੀ ਸਾਡੀ ਇਹ ਰਿਡਕਸ਼ਨ ਨਿਲ ਹੋ ਜਾਏਗੀ, ਹੈੱਡ ਤੋਂ ਅਸੀਂ ਨਿਲ ਕਰਵਾ ਲਿਆ, ਉਸ ਤੋਂ ਬਾਅਦ ਇਹ ਸਾਰੇ ਜਿਹੜੇ ਅਸੀਂ ਟੈਂਪਰੇਰੀ ਪਲੱਗ ਕੀਤਾ, ਇਹ ਥੈਲੇ ਸਾਰੇ ਬਾਹਰ ਕਢਾ ਕੇ ਨਵੇਂ ਅਸੀਂ ਬੋਰੀਆਂ ਭਰ ਕੇ ਪ੍ਰੋਪਰਲੀ ਇਹਨੂੰ ਪਲੱਗ ਕਰਕੇ ਮਿੱਟੀ ਨਾਲ ਪਰਲੇ ਪਾਸੇ ਬੈਂਕ ਵੀ ਅਸੀਂ ਪ੍ਰੋਪਰ ਇਹਨੂੰ ਸਟਰੈਂਥਨਿੰਗ ਕਰ ਦਾਂਗੇ ਜਿੱਥੇ ਸਾਡੀ ਬਰੀਚ ਹੋਈ ਹੈ।
ਤਾਂ ਜਦੋਂ ਪੂਰਾ ਨਹਿਰ ਦਾ ਪਾਣੀ ਬੰਦ ਹੋਊਗਾ, ਉਸ ਤੋਂ ਬਾਅਦ ਪੱਕੇ ਤੌਰ ਤੇ ਫਿਰ ਇਹ ਕੀਤਾ ਜਾਊਗਾ?
ਹਾਂਜੀ ਹਾਂਜੀ।
ਤੇ ਇਹਨੂੰ ਮਤਲਬ ਕਿੰਨਾ ਕੁ ਸਮਾਂ ਲੱਗ ਸਕਦਾ ਪੱਕੇ ਤੌਰ ਤੇ?
ਇਹਨੂੰ ਬਸ ਅੱਜ ਅੱਜ ਦਾ ਦਿਨ ਲੱਗ ਜਾਏਗਾ।
ਕੱਲ੍ਹ ਤੋਂ ਅਸੀਂ ਜਿਹੜਾ ਹੈਗਾ ਸਵੇਰ ਤੋਂ ਬਿਲਕੁਲ ਇਹਨੂੰ, ਅੱਜ ਅਸੀਂ ਅਗਰ ਨਿਲ ਹੋ ਗਿਆ ਸ਼ਾਮ ਤੱਕ ਤੇ ਇਹਨੂੰ ਅਸੀਂ ਬੋਰੀਆਂ ਨੂੰ ਕਢਾ ਕੇ ਬਾਹਰ ਤੇ ਥੈਲੇ ਭਰ ਕੇ ਨਵਾਂ ਕੰਮ ਸ਼ੁਰੂ ਕਰ ਦਾਂਗੇ।
ਮੈਮ, ਇਹਦੇ ਵਿੱਚ ਠੇਕੇਦਾਰ ਸਾਹਿਬ ਦਾ ਕੀ ਕੰਮ ਹੁੰਦਾ, ਕਿਸ ਤਰੀਕੇ ਨਾਲ ਉਹਨਾਂ ਨੇ ਸਾਰਾ ਕੰਮ ਕਰਨਾ ਹੁੰਦਾ?
ਇਹਨਾਂ ਮੈਂ ਅਸੀਂ ਮੈਨੇਜਮੈਂਟ ਕਰਨੀ ਹੁੰਦੀ, ਠੇਕੇਦਾਰ ਦੀ ਲੇਬਰ ਹੁੰਦੀ ਹੈ ਤੇ ਸਾਰਾ ਲੇਬਰ ਇਹਨਾਂ ਦਾ ਹੁੰਦਾ ਏਜੰਸੀ ਦਾ।
ਮਤਲਬ ਹੁਣ ਤੱਕ ਕੱਲ੍ਹ ਦੀ ਕਿੰਨੀ ਲੇਬਰ ਇਹਨਾਂ ਦੇ ਕੰਮ ਕਰ ਰਹੀ ਹੈ?
ਕੱਲ੍ਹ ਇਹਨਾਂ ਨੇ ਪੰਦਰਾਂ ਬੰਦੇ ਲਗਾਏ ਸੀਗੇ ਤੇ ਸਾਡੇ ਕੋਲ ਬਾਕੀ ਰਾਤ ਚੌਂਤੀ ਬੰਦੇ ਆਏ ਹੈ, ਜਿਹੜੇ ਸਾਢੇ ਸੱਤ ਤੋਂ ਲੈ ਕੇ ਡੇਢ ਵਜੇ ਤੱਕ ਕੰਮ ਕਰਕੇ ਗਏ ਹੈ, ਤੇ ਹੁਣ ਇਹਨਾਂ ਦੇ ਛੱਬੀ ਬੰਦੇ ਕੰਮ ਕਰ ਰਹੇ ਹੈ ਤੇ ਛੇ ਵਜੇ ਆਪਣੇ ਬੰਦੇ ਅਸੀਂ ਹੋਰ ਬਣਾ ਰਹੇ ਹਾਂ। ਜਿਵੇਂ ਨਿਲ ਹੋ ਜਾਏਗਾ ਤੇ ਅਸੀਂ ਜਿਹੜੀ ਹੈਗੀ ਥੋੜ੍ਹੀ ਪ੍ਰੋਗਰੈਸ ਹੋਰ ਵਧਾਵਾਂਗੇ।
ਇਹ ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸੀਅਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it, ਤੇ ਜੇਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੇਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਸਰ, ਕੱਲ੍ਹ ਸਵੇਰ ਚਾਰ ਵਜੇ ਦੀ ਇਹ ਅ, ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing ਵਾਸ ਕਿ ਪਿੱਛੋਂ, ਹਾਂ, ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ, ਮਤਲਬ ਹਰ ਟਾਈਮ ਦੋ ਫੁੱਟ ਇੱਕ ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ, ਠੀਕ ਹੈ। ਤੇ ਉਹਦੇ ਨਾਲ ਉਹਦੇ ਨਾਲ ਦੇਖੋ, ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ ਪਚਾਨਵੇਂ ਜਾਂ ਛਿਆਨਵੇਂ ਪਰਸੈਂਟ ਪਾਣੀ ਰੁਕ ਚੁੱਕਿਆ।
ਕੱਲ ਦਿਨੇ ਪੰਦਰਾਂ ਬੰਦੇ ਸੀ, ਝੋਨੇ ਦਾ ਸੀਜ਼ਨ ਕਰਕੇ ਬੰਦਿਆਂ ਦੀ ਐਡਜਸਟ ਨਹੀਂ ਹੋਈ ਜੀ। ਕੱਲ ਪੰਦਰਾਂ ਬੰਦੇ ਸੀ, ਰਾਤ ਚੌਂਤੀ ਬੰਦੇ ਸੀ, ਛੱਬੀ ਸਤਾਈ ਬੰਦੇ ਅੱਜ ਹੈਗੇ ਆ ਜੀ। ਹੁਣ ਛੇ ਵਜੇ ਤੱਕ ਵੀਹ ਬੰਦੇ ਹੋਰ ਆਉਣੇ ਆ ਜੀ।
ਅਸੀਂ ਸਵੇਰੇ ਅੱਠ ਵਜੇ ਦੇ ਇੱਥੇ ਮੌਜੂਦ ਹਾਂ, ਤੁਹਾਡਾ ਇੱਕ ਬੰਦਾ ਨਹੀਂ ਸਾਨੂੰ ਮਿਲਿਆ। ਅ, ਜਿਹੜੇ ਐ- ਸਰ, ਮੇਰੀ ਪਹਿਲਾਂ ਸਵਾਲ ਸੁਣੋ, ਫਿਰ ਤੁਸੀਂ ਜਵਾਬ ਦਿਓ।
ਨਹੀਂ, ਛੱਬੀ ਦੇ ਛੱਬੀ ਬੰਦੇ ਇੱਥੇ ਆ ਜੀ।
ਐਸਡੀਐਮ ਸਾਹਿਬ ਨੇ ਖੁਦ ਕਿਹਾ ਤੁਹਾਡੇ ਤੇ ਇਨਕੁਆਇਰੀ ਹੋਊਗੀ, ਤੁਹਾਡਾ ਕੋਈ ਬੰਦਾ ਨਹੀਂ। ਤੁਹਾਡੇ ਕਿੰਨੇ ਬੰਦੇ ਨੇ, ਦੱਸ ਸਕਦੇ ਹੋ?
ਹਾਂਜੀ, ਛੱਬੀ ਬੰਦੇ ਜੀ, ਗਿਣਾ ਸਕਦੇ ਆ ਜੀ ਆ ਕੇ।
ਨਹੀਂ, ਕੰਮ ਇੱਥੇ ਜਾਂ ਤਾਂ ਜਿਹੜੇ ਸਿਰਸਾ ਡੇਰੀ ਡੇਰਾ ਵਾਲੇ ਪ੍ਰੇਮੀ ਨੇ ਉਹ ਬੰਦੇ ਕੰਮ ਕਰ ਰਹੇ ਨੇ, ਜਾਂ ਮਨਰੇਗਾ ਦੇ ਬੰਦੇ ਕੰਮ ਕਰ ਰਹੇ ਨੇ। ਤੁਹਾਡਾ ਸਾਨੂੰ ਕੋਈ ਬੰਦਾ ਨਹੀਂ ਦਿਖਿਆ।
ਨਹੀਂ, ਦੇਖੋ ਜੀ, ਅੱਜ ਦਿਖਾ ਦਿੰਦੇ ਆ, ਉੱਥੇ ਚੱਲਦੇ।
ਤੁਸੀਂ ਲਿਸਟ ਦੇ ਸਕਦੇ ਹੋ ਕਿਹੜੇ ਕਿਹੜੇ ਬੰਦੇ ਕਿੰਨੇ ਕਿੰਨੇ ਕੰਮ ਕਰ ਰਹੇ ਨੇ?
ਹਾਂ, ਲਿਸਟ ਦੇ, ਹਾਂਜੀ ਹਾਂਜੀ, ਲਿਸਟ ਦੇ ਸਕਦੇ ਜੀ।
ਖੁਦ ਤੁਹਾਡੇ ਜਿਹੜੇ ਅਫਸਰ ਨੇ, ਐਸਡੀਐਮ ਸਾਹਿਬ ਨੇ ਕਿਹਾ ਤੁਹਾਡੇ ਤੇ ਇਨਕੁਆਇਰੀ ਹੋਣੀ, ਤੁਹਾਡੇ ਬੰਦੇ ਕੰਮ ਨਹੀਂ ਕਰ ਰਹੇ। ਅਫਸਰ ਕਿਉਂ ਕਹਿਣਗੇ ਅਗਰ ਤੁਹਾਡੇ ਬੰਦੇ ਕੰਮ ਕਰ ਰਹੇ ਨੇ?
ਨਹੀਂ ਜੀ, ਲਿਸਟ ਬਣਾਈ ਹੈ ਜੀ, ਉਹ ਆਈਡੀਆ ਸਾਹਿਬ ਦੇ ਬੰਦੇ ਹੋਣਗੇ, ਮੁੰਡਾ ਜਿਹੜਾ ਨੇ ਲਿਸਟ ਬਣਾਈ ਛੱਬੀ ਬੰਦਿਆਂ ਦੀ ਜੀ, ਸਾਰਿਆਂ ਦੀ ਹਾਜ਼ਰੀ ਲਾਈ ਹੈ ਉੱਥੇ ਖੜੇ ਬੰਦਿਆਂ ਦੀ।
ਹੁਣ ਅਗਲਾ ਕੀ ਕੰਮ ਹੋਊਗਾ ਤੁਹਾਡਾ?
ਹੁਣ ਅੱਗੇ ਉਧਰ ਦੀ ਰਸਤਾ ਬਣਾ ਕੇ ਜੀ ਮਿੱਟੀ ਪਾਵਾਂਗੇ, ਜੇ ਗੱਟਿਆਂ ਨਾਲ ਕਿਹੜਾ ਉਹ ਬੰਦ ਹੋ ਗਿਆ ਪਾਣੀ ਲੀਕ ਹੋਣਾ ਜੀ।
ਪੱਕੇ ਤੌਰ ਤੇ ਹੋਊਗਾ ਕੰਮ ਉਹ?
ਹਾਂਜੀ, ਪੱਕੇ ਤੌਰ ਤੇ ਜੀ।
ਕੱਲ ਪਤਾ ਲੱਗਿਆ ਜੀ, ਨਾਲ ਦੇ ਡਿਪਟੀ ਕਮਿਸ਼ਨਰ ਨੂੰ ਜਿਹੜੇ ਅ, ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਸੀਗੀਆਂ, ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਔਰ ਮੈਂ ਸਮਝਦਾ ਕਿ ਅ, ਬੜੀ ਜਲਦੀ ਉਹ ਵੀ ਕਵਰ ਕਰ ਹਜ਼ਾਰਾਂ ਤੋਂ ਏਕੜ।
ਹਜ਼ਾਰ ਤੋਂ ਵੱਧ ਏਕੜ 'ਚ ਪਾਣੀ ਭਰ ਗਿਆ, ਪਨੀਰੀਆਂ ਖਤਮ ਹੋ ਗਈਆਂ, ਫਸਲਾਂ।
ਜਦੋਂ ਜਦੋਂ ਪਾੜ ਪਊਗਾ ਨਾ ਜੀ, ਦੇਖੋ ਪਾਣੀ ਤਾਂ ਆਉਣਾ ਖੇਤਾਂ 'ਚ, ਗੱਲ ਨੂੰ ਸਮਝੋ। ਹੁਣ ਇਹ ਵੀ ਨਹੀਂ ਲੱਗ ਸਕਦਾ, ਪਤਾ ਲੱਗ ਸਕਦਾ ਹੈਗਾ ਵੀ ਕਦੋਂ ਕਿੱਥੇ ਕੀ ਹੋਊਗਾ, ਇਹ ਤੁਸੀਂ ਐਂਟੀਸਪੇਟ ਬਹੁਤਾ ਨਹੀਂ ਕਰ ਸਕਦੇ। ਪਾੜ ਪੈ ਗਿਆ, ਐਡਮਿਨਿਸਟ੍ਰੇਸ਼ਨ ਵੀ ਔਰ ਨਾਲ ਲੋਕ ਵੀ ਸਾਰੇ ਲੱਗੇ ਹੋਏ ਨੇ, ਬੜੀ ਜਲਦੀ ਕਵਰ ਹੋ ਜਾਊਗਾ।
ਕੋਈ ਨੁਕਸਾਨ ਹੁੰਦਾ ਤਾਂ ਮੁਆਵਜ਼ਾ ਦਿੱਤਾ ਜਾਊ?
ਆਬਵੀਅਸਲੀ ਜੀ।